ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ ਤੁਹਾਡਾ। ਤੇ ਅੱਜ ਆਪਾਂ ਤੁਹਾਡੇ ਵਾਸਤੇ ਜਿਹੜੀ ਕੋਠੀ ਲੈ ਕੇ ਆਏ ਆ, ਉਹ 12 ਮਰਲਿਆਂ ਦੇ ਵਿੱਚ ਬਣੀ ਹੋਈ ਹੈ। ਮੋਗਾ ਸ਼ਹਿਰ ਆ ਤੇ ਸ਼੍ਰੀ ਗੁਰੂ ਚੰਦਰ ਨਗਰ ਵਸਿਆ ਹੋਇਆ, ਨੇੜੇ ਕੋਟਕਪੂਰਾ ਬਾਈਪਾਸ, ਬਹੋਨਾ ਚੌਂਕ ਦੇ ਵੀ ਨੇੜੇ ਇਹ ਰਹਿ ਜਾਂਦਾ। ਸੋ 12 ਮਰਲਿਆਂ ਦੇ ਵਿੱਚ ਜਿਹੜੀ ਕੋਠੀ ਆ, ਤਿੰਨ ਜਿਹੜੇ ਆ ਬੈੱਡਰੂਮ ਥੱਲੇ ਬਣੇ ਹੋਏ ਆ, ਅੱਗੇ ਬਰਾਂਡਾ ਹੈਗਾ, ਉਸ ਤੋਂ ਅੱਗੇ ਵੀ ਸ਼ੈੱਡ ਜਿਹੜਾ ਉਹ ਪਾਇਆ ਹੋਇਆ। ਸੋ ਇਹ ਸਟਾਰਟਿੰਗ ਤੇ ਤੁਸੀਂ ਦੇਖ ਸਕਦੇ ਹੋ, ਇਹ ਵੀ ਇੱਕ ਜਿਹੜਾ ਰੂਮ ਦੀ ਤਰ੍ਹਾਂ ਜਿਹੜਾ ਸ਼ੈੱਡ ਆ ਉਹ ਪਾਇਆ ਹੋਇਆ। ਸੋ ਵੀਰ ਦਾ ਕੰਮ ਹੈਗਾ ਜਗਰਾਤੇ ਬਾਈ ਜੀ ਲਾਉਂਦੇ ਆ, ਮਾਤਾ ਦੀ ਸੇਵਾ ਕਰਦੇ ਆ। ਸੋ ਇਸ ਕਰਕੇ ਮੇਲੇ ਲੱਗੇ ਰਹਿੰਦੇ ਆ। ਸੋ 12 ਮਰਲਿਆਂ ਦੇ ਵਿੱਚ ਜਿਹੜੀ ਆ ਕੋਠੀ ਆ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਆ। ਲੈਟਰਿਨ ਬਾਥਰੂਮ ਜਿਹੜੇ ਆ ਬਾਹਰ ਬਣੇ ਆ, ਬੈੱਡਰੂਮਾਂ ਦੇ ਨਾਲ, ਕਮਰਿਆਂ ਦੇ ਨਾਲ ਜਿਹੜੇ ਆ ਵਾਸ਼ਰੂਮ ਅਟੈਚ ਨਹੀਂ ਗੇ। ਸੋ ਤਿੰਨ ਬੈੱਡਰੂਮ ਬਣੇ ਹੋਏ ਆ, ਰਸੋਈ ਆ, ਬਹੁਤ ਹੀ ਸੋਹਣਾ ਜਿਹੜਾ ਪੋਰਸ਼ਨ ਜਿਹੜਾ ਬਣਿਆ ਹੋਇਆ। ਰੇਟ ਵੀ ਜਾਇਜ਼ ਆ। ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ 12 ਮਰਲਿਆਂ ਦੇ ਵਿੱਚ ਕਾਫੀ ਖੁੱਲ੍ਹਾ ਡੁੱਲਾ ਵਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ। ਮੋਗਾ ਸ਼ਹਿਰ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ ਤੇ ਰੇਟ ਵੀ ਜਾਇਜ਼ ਆ। ਸੋ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਤਾਂ ਪੱਥਰ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ, ਕਬਰਡ ਵੀ ਸੋਹਣੇ ਬਣੇ ਆ। ਸਾਹਮਣੇ ਤੁਸੀਂ ਕਿਚਨ ਦੇਖ ਸਕਦੇ ਹੋ। ਸੋ ਇਹ ਹੈਗੀ ਆ ਜੀ ਕਿਚਨ। ਤਿੰਨ ਬੈੱਡਰੂਮ ਜਿਹੜੇ ਆ ਬਣੇ ਹੋਏ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਸੋ ਇਹ ਮਾਤਾ ਦਾ ਦਰਬਾਰ ਆ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤਿੰਨ ਜਿਹੜੇ ਆ ਬੈੱਡਰੂਮ ਇਸ ਕੋਠੀ ਦੇ ਬਣੇ ਹੋਏ ਆ। ਸੋ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ 30 ਲੱਖ ਰੁਪਈਆ ਸਿਰਫ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ ਜਾਂ ਇਹਦੀ ਹੋਰ ਵੀ ਜਾਣਕਾਰੀ ਜਿਹੜੀ ਆ ਉਹ ਲੈ ਸਕਦੇ ਹੋ। Baba property ਤੁਹਾਡੀ 24 ਘੰਟੇ ਸੇਵਾ ਵਿੱਚ ਹਾਜ਼ਰ ਹੈ ਜੀ। ਸੋ ਕਈ ਵਾਰੀ ਫੋਨ ਨਹੀਂ ਵੀ ਚੱਕਿਆ ਜਾਂਦਾ ਤਾਂ ਬੈਕ ਕਾਲ ਆਪਾਂ ਕਰ ਲਈਦੀ ਹੈ, ਘਬਰਾਇਓ ਨਾ। ਸੋ 12 ਮਰਲਿਆਂ ਦੇ ਵਿੱਚ ਬਣੀ ਹੋਈ ਕੋਠੀ ਕੋਟਕਪੂਰਾ ਬਾਈਪਾਸ ਦੇ ਨੇੜੇ, ਬਹੋਨਾ ਚੌਂਕ ਦੇ ਵੀ ਨੇੜੇ ਆ, ਸ਼੍ਰੀ ਗੁਰੂ ਚੰਦਰ ਨਗਰ ਜਿਹੜਾ ਵਸਿਆ ਹੋਇਆ ਮੁਹੱਲੇ ਦਾ ਨਾਮ ਆ ਜਿਹੜਾ। ਸੋ ਤਿੰਨ ਬੈੱਡਰੂਮ ਜਿਹੜੇ ਆ ਉਹ ਬਣੇ ਹੋਏ ਆ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ ਤੇ ਰੇਟ ਹੈਗਾ 30 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਇਸ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ baba property ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ। ਵੈਸੇ ਫ੍ਰੀ ਆਫ ਕੋਸਟ ਆ, ਵੀਡੀਓ ਨੂੰ ਸ਼ੇਅਰ ਕਰ ਦੋ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ property ਨੂੰ ਸੇਲ ਕਰਨਾ ਤਾਂ ਜਰੂਰ ਸੇਵਾ ਦਾ ਮੌਕਾ ਦਿਓ, ਆਪਾਂ ਹਰ ਵਕਤ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ ਜੀ। ਮਿਲਦੇ ਹਾਂ ਫਿਰ ਅਗਲੀ ਨਵੀਂ ਵੀਡੀਓ ਵਿੱਚ। ਧੰਨਵਾਦ।